ਅਸਲਾਮ ਅਲੈਕੁਮ, ਮੈਂ ਮੁਹੰਮਦ ਫਾਰੂਕ, ਤਹਿਸੀਲ ਜਗਰਾਉਂ ਜੀ। ਸਾਡਾ ਅੱਜ ਹਲਕਾ ਦਾਖਾ ਔਰ ਹਲਕਾ ਜਗਰਾਉਂ ਦੀ ਸਮੂਹ ਮੁਸਲਿਮ ਭਾਈਚਾਰੇ ਦੀ ਇੱਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਭੀ ਮੁਸਲਿਮ ਭਾਈਚਾਰੇ ਨੇ ਮੰਗ ਕੀਤੀ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਤੋਂ ਔਰ ਸ਼੍ਰੀ ਸਰਦਾਰ ਭਗਵੰਤ ਮਾਨ ਸਾਹਿਬ ਤੋਂ ਕਿ ਫੈਜ਼ ਮੁਹੰਮਦ ਫਾਰੂਕੀ ਨੂੰ ਹੀ Punjab ਵਕਫ ਬੋਰਡ ਦਾ ਦੁਬਾਰਾ ਮੁੜ ਕੇ ਐਡਮਨਿਸਟਰ ਲਾਇਆ ਜਾਵੇ, ਕਿਉਂ ਨਾ ਕਿ ਉਹਨਾਂ ਨੇ ਜੋ ਕੰਮ ਕੀਤੇ ਨੇ, ਬਹੁਤ ਕਾਬਿਲ ਤਾਰੀਫ ਕੰਮ ਕੀਤੇ ਨੇ। ਜੋ ਹੁਣ 4 ਮਹੀਨੇ ਤੋਂ ਨਏ ਐਡਮਨਿਸਟਰ ਲਾਏ ਹੋਏ ਨੇ ਡੀਸੀ ਸ਼ੌਕਤ ਅਹਿਮਦ ਪਾਰਾ ਜੀ, ਉਹਨਾਂ ਨੇ ਕੁਛ ਕੰਮ ਕੌਮ ਦੇ ਨਾ ਕੀਤੇ ਆ ਵਕਫ ਬੋਰਡ ਦੇ, ਨਾ ਹੀ ਉਹਨਾਂ ਨੇ ਅੱਗੇ ਕਰਨੇ ਆ। ਇਸ ਲਈ ਸਾਡੀ ਅਪੀਲ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਦੁਬਾਰਾ ਮੁੜ ਕੇ Punjab ਵਕਫ ਬੋਰਡ ਦਾ ਐਡਮਨਿਸਟਰ ਫੈਜ਼ ਮੁਹੰਮਦ ਫਾਰੂਕੀ ਨੂੰ ਹੀ ਲਾਇਆ ਜਾਵੇ, ਤਾਂ ਕਿ ਜੋ ਸਮੂਹ ਗਰੀਬ ਤਬਕੇ ਦੀ ਜੋ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਹੋ ਸਕੇ।